ਜਿੱਧਰ ਵੀ ਤੁਸੀਂ ਨਿਗਾਹ ਮਾਰੋ, ਉੱਧਰ ਗੰਦਗੀ ਦੇ ਢੇਰ ਲੱਗੇ ਹੋਏ ਆ। ਇੱਕ ਤਾਂ ਪਹਿਲੇ ਹੀ ਮੀਂਹ ਕਣੀ ਦਾ, ਬਰਸਾਤ ਦਾ ਮੌਸਮ ਹੈ, ਦੂਸਰਾ ਕਪੂਰਥਲਾ ਦੇ ਕੁਝ ਏਰੀਆਜ਼ ਦੇ ਵਿੱਚ ਪਹਿਲੇ ਹੜ੍ਹ ਵੀ ਆਏ ਹੋਏ ਆ, ਪਾਣੀ ਵੀ ਭਰਿਆ ਹੋਇਆ ਔਰ ਤਿਉਹਾਰ ਦਾ ਮੌਸਮ ਵੀ ਆ ਰਿਹਾ ਅੱਗੇ। ਔਰ ਇੱਦਾਂ ਦੇ ਵਿੱਚ ਜਿੱਥੇ ਵੀ ਕੂੜੇ ਦੇ ਢੇਰ ਲੱਗੇ ਹੋਣਗੇ, ਉਸ ਜਗ੍ਹਾ ਦੇ ਉੱਪਰ ਪਾਣੀ, ਗੰਦੇ ਪਾਣੀ ਦੇ ਨਾਲ ਫੈਲਣ ਵਾਲੀਆਂ ਬਿਮਾਰੀਆਂ ਜਿਹੜੀਆਂ, ਜਿਨ੍ਹਾਂ ਦੇ ਵਿੱਚ ਡੇਂਗੂ, ਮਲੇਰੀਆ, ਟਾਈਫਾਇਡ, ਪੀਲੀਆ, ਇਹ ਸਾਰੀਆਂ ਬਿਮਾਰੀਆਂ ਫੈਲਣ, ਟੱਟੀਆਂ, ਉਲਟੀਆਂ, ਹੈਜਾ, ਇਹ ਸਾਰੀਆਂ ਫੈਲਣ ਦੇ ਚਾਂਸਸ ਬਹੁਤ ਜ਼ਿਆਦਾ ਹੈਗੇ ਆ। ਤੋ ਉ- ਉਲਟਾ ਹੁਣ ਉਹਨਾਂ ਨੇ ਕੁਝ ਜਗ੍ਹਾ ਦੇ ਉੱਤੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ ਹੈ ਕੂੜੇ ਨੂੰ। ਜਿਹੜਾ ਧੂੰਆਂ ਨਿਕਲਦਾ ਵਿੱਚੋਂ ਉਹਦਾ ਪੂਰੀ ਜ਼ਹਿਰ ਹੈ ਉਹ। ਔਰ ਜਿਨ੍ਹਾਂ ਮਰੀਜ਼ਾਂ ਨੂੰ ਸਾਹ ਦੀ ਤਕਲੀਫ ਹੈ ਜਾਂ ਜਿਹੜੇ ਮਰੀਜ਼ ਦਿਲ ਦੇ ਮਰੀਜ਼ ਨੇ, ਉਹਨਾਂ ਨੂੰ ਹਾਰਟ ਅਟੈਕ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਹੈ। ਔਰ ਜਿਨ੍ਹਾਂ ਨੂੰ ਅਸਥਮਾ ਹੈਗਾ ਆ, ਜਿਨ੍ਹਾਂ ਨੂੰ ਦਮੇ ਦੀ ਬਿਮਾਰੀ ਹੈ, ਉਹਨਾਂ ਨੂੰ ਦਮੇ ਦੇ ਅਟੈਕ ਆ ਜਾਣਗੇ। ਇੰਨਾ ਧੂੰਆਂ ਸੁੰਘ ਸੁੰਘ ਕੇ ਧੂੰਆਂ ਉਹਨਾਂ ਦਾ ਸਿੱਧਾ ਹੀ ਫੇਫੜਿਆਂ 'ਚ ਜਾਏਗਾ।
ਲੋਕਾਂ ਨੂੰ ਕਿਸ ਤਰੀਕੇ ਨਾਲ ਅਵੇਅਰਨੈਸ ਹੋਣਾ ਚਾਹੀਦਾ ਵਾ? ਤਾਂ ਸਰਕਾਰ ਨੂੰ ਕਹਿ ਲਓ ਕਿ ਨੀਂਦ ਤੋਂ ਜਾਗਣਾ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਨੀਂਦ ਤੋਂ ਜਾਗਣਾ ਚਾਹੀਦਾ ਵਾ?
ਪ੍ਰਸ਼ਾਸਨ ਤੇ ਕੁੰਭਕਰਨੀ ਨੀਂਦ ਸੁੱਤਾ ਪਿਆ ਜੀ, ਪਿਛਲੇ ਕਿੰਨੇ ਸਾਲਾਂ ਤੋਂ ਹੀ ਦੇਖਦੇ ਪਏ ਹਾਂ। ਅਸੀਂ ਕੂੜੇ ਦੇ ਢੇਰ ਚੁਕਵਾਉਣ ਦੇ ਲਈ ਸਭ ਕੁਝ ਕੀਤਾ, ਸਾਰੇ ਉਪਰਾਲੇ ਕੀਤੇ, ਮੈਡਮ ਕਮਿਸ਼ਨਰ ਨੂੰ ਵੀ ਮਿਲੇ ਅਸੀਂ, ਸੜਕ ਵੀ ਬੰਦ ਕੀਤੀ, ਧਰਨਾ ਵੀ ਲਾਇਆ, ਪਰ ਕੂੜੇ ਦੇ ਢੇਰ ਉੱਥੇ ਦੇ ਉੱਥੇ ਹੀ ਹੈ, ਉਸੇ ਤਰ੍ਹਾਂ ਹੀ ਖੜੇ ਹੈ। ਸੋ ਇਹਦੇ ਵਿੱਚ ਆਮ ਜਨਤਾ ਜਿਹੜੀ ਹੈਗੀ ਆ, ਉਹਨੂੰ ਹੀ ਕੋਈ ਉਪਰਾਲਾ ਕਰਨਾ ਪੈਣਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਮਿਊਨਿਸਪਲ ਕਾਰਪੋਰੇਸ਼ਨ ਕੁਝ ਕਰੂਗੀ ਇਹਦੇ ਬਾਰੇ। ਸੋ ਲੋਕਾਂ ਨੂੰ ਚਾਹੀਦਾ ਕਿ ਕੂੜੇ ਦਾ ਜਿਹੜਾ ਕੂੜਾ ਅ, ਚੰਗੀ ਤਰ੍ਹਾਂ ਕਿਸੇ ਅੱਛੇ ਤਰੀਕੇ ਦੇ ਨਾਲ, ਜਿੱਦਾਂ ਪਹਿਲਾਂ ਸਿੱਟਦੇ ਹੁੰਦੇ ਸੀ, ਉੱਦਾਂ ਸਿੱਟਣ, ਘਰਾਂ ਦੇ ਬਾਹਰ ਨਾ ਸਿੱਟਣ। ਜਿੱਥੇ ਵੀ ਇਹ ਗੈਰ ਕਾਨੂੰਨੀ ਡੰਪ ਲੱਗੇ ਹੋਏ ਆ ਜਾਂ ਢੇਰ ਲੱਗੇ ਹੋਏ ਆ, ਉੱਥੇ ਨਾ ਸਿੱਟਣ।
ਮੁਲਾਜ਼ਮਾਂ ਦੀ ਜਿਹੜੇ ਕਿ ਮੰਗਾਂ ਵਾ, ਜਾਇਜ਼ ਆ ਕਿ ਨਜਾਇਜ਼ ਆ?
ਬਿਲਕੁਲ ਜਾਇਜ਼ ਮੰਗਾਂ ਹੈਗੀਆਂ ਜੀ ਉਹਨਾਂ ਦੀਆਂ। ਜਿਹੜੇ ਰੈਗੂਲਰ ਪਹਿਲਾਂ ਹੀ ਕੰਮ ਕਰਦੇ ਪਏ ਆ, ਉਹਨਾਂ ਨੂੰ ਕੰਮ ਤੋਂ ਹਟਾਉਣਾ ਇਹ ਬਿਲਕੁਲ ਵੀ ਵਾਜਿਬ ਨਹੀਂ ਹੈਗਾ। ਉਹਨਾਂ ਦੀਆਂ ਮੰਗਾਂ ਜਾਇਜ਼ ਹੈ। ਔਰ ਜਿਹੜਾ ਠੇਕਾ ਪ੍ਰਸਤੀ ਔਰ ਜਿਹੜਾ ਠੇਕੇਦਾਰ ਸਿਸਟਮ ਸ਼ੁਰੂ ਕੀਤਾ ਜਾ ਰਿਹਾ, ਇਹ ਬਿਲਕੁਲ ਗਲਤ ਹੈ। ਉਹਦੀ ਜਗ੍ਹਾ ਦੇ ਉੱਤੇ ਇੱਕ ਰੈਗੂਲਰ ਜਿਹੜੇ ਹੈਗੇ ਆ ਮੁਲਾਜ਼ਮ, ਉਹ ਭਰਤੀ ਕੀਤੇ ਜਾਣੇ ਚਾਹੀਦੇ ਆ।
ਤੁਹਾਨੂੰ ਨਹੀਂ ਲੱਗਦਾ ਸਰਕਾਰ ਇਹ ਜਿਹੜੀ ਕੁੰਭਕਰਨੀ ਨੀਂਦ ਤੋਂ ਜਾਗੂਗੀ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਜਾਗੂਗੀ। ਇੰਨੇ ਸਾਲਾਂ ਦੀ ਨਹੀਂ ਜਾਗੀ, ਹੁਣ ਕਿੱਥੇ ਜਾਗਣਾ ਇਹਨਾਂ ਨੇ? ਇਹ ਨਹੀਂ ਜਾਗਣ ਲੱਗੇ ਜੀ। ਜਦੋਂ ਕੋਈ ਬਹੁਤ ਵੱਡਾ ਹਾਦਸਾ ਹੋ ਜਾਣਾ ਕਪੂਰਥਲੇ ਦੇ ਵਿੱਚ, ਜਿੱਦਾਂ ਪਹਿਲਾਂ ਵੀ ਸੁੰਦਰ ਨਗਰ ਦੇ ਏਰੀਏ ਦੇ ਵਿੱਚ ਹੋਇਆ ਸੀਗਾ, ਉਦੋਂ ਸਾਰਾ ਹੀ ਪ੍ਰਸ਼ਾਸਨ ਜਿਹੜਾ ਹੈਗਾ ਆ, ਉਹ ਰਾਤੋਂ ਰਾਤ ਉੱਥੇ ਪਹੁੰਚ ਗਿਆ ਸੀਗਾ। ਇਦਾਂ ਦਾ ਕਿਸੇ ਹੋਰ ਏਰੀਏ ਦੇ ਵਿੱਚ ਜਦੋਂ ਕਿਤੇ ਹੋਊਗਾ, ਡੇਂਗੂ ਫੈਲੂਗਾ, ਮਲੇਰੀਆ ਫੈਲੂਗਾ ਜਾਂ ਟੱਟੀਆਂ ਉਲਟੀਆਂ ਦੇ ਕੇਸ ਆਉਣਗੇ, ਹੈਜਾ ਫੈਲੂਗਾ ਜਾਂ ਕੋਈ ਬੁਖਾਰ, ਪੀਲੀਆ ਫੈਲੂਗਾ, ਉਦੋਂ ਇਹਨਾਂ ਨੇ ਥੋੜ੍ਹਾ ਜਿਹਾ ਕਿਤੇ ਕੁੰਭਕਰਨੀ ਨੀਂਦ ਤੋਂ ਜਾਗਣਾ। ਅਦਰਵਾਈਜ਼ ਮੈਨੂੰ ਲੱਗਦਾ ਨਹੀਂ ਹੈਗਾ ਇਹਨਾਂ ਨੇ ਕੁੰਭਕਰਨੀ ਨੀਂਦ ਸੁੱਤੇ ਆ, ਇਹਨਾਂ ਨੇ ਜਾਗਣਾ।
ਸਿਆਸਤ ਨੂੰ ਲੈ ਕੇ ਹਰ ਇੱਕ ਪਾਰਟੀ ਕਹਿ ਲਓ ਕਿ ਜਿੱਦਾਂ ਕਹਿੰਦੇ ਨਾ ਵਨ ਟਵੰਟੀ ਟਵੰਟੀ ਮੈਚ ਖੇਡਣ ਨੂੰ ਤਿਆਰ ਹੁੰਦੀ ਹੈ, ਇੱਦਾਂ ਖੇਡਣ ਨੂੰ ਤਿਆਰ ਵਾ ਕੂੜੇ ਦੇ ਉੱਤੇ।
ਬਿਲਕੁਲ, ਇਹ ਸਿਆਸਤ ਦੀ ਜਿਹੜੀ ਖੇਡ ਹੈ, ਖੇਡੀ ਜਾ ਰਹੀ ਹੈ।
ਜਿਹੜੀ ਰੂਲਿੰਗ ਪਾਰਟੀ ਹੈ, ਉਹ ਆਪਣੀ ਗੇਮ ਖੇਡ ਰਹੀ ਹੈ, ਆਪਣੀ ਸਿਆਸਤ ਖੇਡ ਰਹੀ ਹੈ ਔਰ ਜਿਹੜੀ ਦੂਜੇ ਪਾਸੇ ਆਪੋਜੀਸ਼ਨ 'ਚ ਪਾਰਟੀ ਹੈਗੀ ਹੈ, ਉਹ ਆਪਣੀ ਖੇਡ ਖੇਡਦੀ ਪਈ ਹੈ।
ਸ਼ੀਲਡ ਕਿਹਨੂੰ ਦੇਣੀ ਚਾਹੀਦੀ, ਕਿਹੜੀ ਪਾਰਟੀ ਨੂੰ ਦੇਣੀ ਚਾਹੀਦੀ, ਜਿਹੜੀ ਕਿ ਟਵੰਟੀ ਟਵੰਟੀ ਮੈਚ ਦੀ?
ਮੈਨੂੰ ਲੱਗਦਾ ਦੋਨੋਂ ਹੀ ਜੇਤੂ ਹੈਗੇ ਆ, ਦੋਨਾਂ ਨੂੰ ਹੀ ਵਿਨਰ ਦੇ ਦੇਣਾ ਚਾਹੀਦਾ ਹੈ। ਦੋਨਾਂ ਨੂੰ ਹੀ ਜੇਤੂ ਕਰਾਰ ਦੇ ਕੇ ਸ਼ੀਲਡ ਜਿਹੜੀ ਹੈ ਅੱਧੀ ਅੱਧੀ ਛੇ ਛੇ ਮਹੀਨੇ ਲਈ ਦੇ ਦੇਣੀ ਚਾਹੀਦੀ ਇਹਨਾਂ ਨੂੰ,
ਤਾਂ ਕਿ ਸ਼ਹਿਰ ਦਾ ਭਲਾ ਹੋ ਸਕੇ।
ਤਾਂ ਕਿ ਸ਼ਹਿਰ ਦਾ ਭਲਾ ਹੋਵੇ। ਇਹੀ।